ਕੀ ਨਾਮ ਜੀ?
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਕੀ ਕਹਿਣਾ ਜਿਹੜੀ ਅੱਗ ਲੱਗੀ ਗਈ ਇਹਦੇ ਵਿੱਚ ਤੁਸੀਂ ਕੀ ਕਹਿਣਾ?
ਇਹ ਅੱਗ ਜੀ ਲੱਗੀ ਆ, ਵੀਹ ਪੱਚੀ ਕਿੱਲੇ ਚ ਸੜ ਗਏ ਜੀ ਇੱਥੇ, ਤੇ ਕੋਈ ਨਹੀਂ ਆਇਆ ਪ੍ਰਸ਼ਾਸਨ ਦਾ। ਹੁਣ ਗੱਡੀ ਆਈ ਹੈ ਤੇ ਅੱਗ ਬੁਝਾ ਲਈ, ਬਾਅਦ ਦੇ ਵਿੱਚੋਂ ਆਏ ਆ ਜੀ। ਠੀਕ ਹੈ ਜੀ।
ਕਿੰਨੇ ਕਿੱਲੇ ਸੀਗੇ ਜਿਹੜੇ ਸੜ ਕੇ ਸੁਆਹ ਹੋ ਗਏ ਤੇ ਅੱਗ ਲੱਗੀ ਕਿਵੇਂ ਗਈ?
ਉੱਧਰੋਂ ਲੱਗੀ ਜੀ ਪਿੱਛੋਂ ਸਪਾਰਕ ਕਰ ਲੈਟ ਸਪਾਰਕ ਕਰ ਗਈ।
ਇਹ ਲਾਈਟ ਕਿਤੇ ਛੱਡੀ ਹੋਈ ਸੀ, ਸਪਾਰਕ ਕਰ ਗਈ ਇਹ।
ਹਾਂ, ਬਿਜਲੀ ਵਾਲੇ ਦੇ ਸਪਾਰਕ ਕਰ ਗਈ।
ਤੇ ਇਹਨਾਂ ਨੂੰ ਬਿਜਲੀ ਮਹਿਕਮੇ ਨੂੰ ਚਾਹੀਦਾ ਜੀ, ਦਿਨੇ ਲਾਈਟ ਨਹੀਂ ਛੱਡਣੀ ਚਾਹੀਦੀ, ਦਿਨੇ ਬੰਦ ਕਰਕੇ ਰੱਖੋ।
ਹੂੰ ਹੂੰ ਬਾਕ
ਤੇ ਸਾਡੀਆਂ ਫਸਲਾਂ ਅਜੇ ਖੜੀਆਂ, ਜਿੰਨਾ ਚਿਰ ਇਹ ਵੱਢ ਨਹੀਂ ਹੁੰਦੀਆਂ ਲਾਈਟ ਬੰਦ ਰੱਖੋ ਜੀ।
ਹੂੰ
ਸਾਡਾ ਵੀਹ ਪੱਚੀ ਕਿੱਲਿਆਂ ਦਾ ਨੁਕਸਾਨ ਹੋ ਗਿਆ, ਅਸੀਂ ਦੱਸੋ ਕਿੱਥੋਂ ਪੂਰਾ ਕਰਾਂਗੇ?
ਤੇ ਬਾਕੀ ਜਿਹੜੀ ਫਾਇਰ ਬ੍ਰਿਗੇਡ ਆ ਨਾ ਜੀ, ਇਹ ਸਾ- ਸਾਡੇ ਏਰੀਆ ਵਿੱਚ ਰਹਿਣੀ ਰਹਿਣੀ ਚਾਹੀਦੀ ਆ, ਪੰਜ ਦਸ ਕਿਲੋਮੀਟਰ ਦੇ ਅੰਡਰ ਹੋਣੀ ਚਾਹੀਦੀ ਆ।
ਠੇਕੇ ਤੇ ਜ਼ਮੀਨ ਹੈ ਜੀ ਸਾਡੀ ਇਹ।
ਦੂਰੋਂ ਆਉਂਦੀ ਆ, ਹੁਣ ਆਈ ਹੈ ਜੀ, ਹੁਣ ਕੀ ਏਰੀਆ ਦੱਸੋ।
ਹੁਣ ਆਈ ਹੈ ਜੀ, ਹੁਣ ਤਾਂ ਸਾਡੀ ਫਸਲ ਸੁਆਹ ਹੋ ਗਈ, ਠੇਕਾ ਕਿੱਥੋਂ ਪੂਰਾ ਕਰਾਂਗੇ ਅਸੀਂ ਜੀ ਦੱਸੋ?
ਹਾਂ ਹਾਂ
ਕੀ ਸਰਕਾਰ ਨੂੰ ਕੀ ਗੁਜ਼ਾਰਿਸ਼ ਲਾਉਣਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਕਹਿੰਦੇ ਵੀ ਸਾਡੇ ਆ ਫਾਇਰ ਬ੍ਰਿਗੇਡ ਲੱਗੇ ਤੇ ਸਾਡੇ ਨੇੜੇ ਆਵੇ, ਹਾਂ ਹਾਂ
ਨੇੜੇ ਰਵੇ, ਸਾਡੇ ਏਰੀਏ 'ਚ ਰਵੇ। ਤੇ ਹੁਣ ਕਣਕ ਦਾ ਸੀਜ਼ਨ ਚੱਲ ਰਿਹਾ ਤੇ ਕੋਲੇ ਰਹਿਣੀ ਚਾਹੀਦੀ ਹੈ ਸਾਡੇ ਤੌਰ 'ਤੇ, ਪਿੰਡ ਦੇ ਵਿੱਚ ਇਹ ਰਹਿਣੀ ਚਾਹੀਦੀ ਹੈ ਜੀ।
ਡੇਢ ਘੰਟਾ ਫੋਨ ਕੀਤੇ ਨੂੰ ਹੋ ਗਿਆ, ਹੁਣ ਆਏ ਆ।
ਤੇ ਦਾ ਫੋਨ ਅਸੀਂ ਦੋ ਘੰਟੇ ਹੋ ਗਏ ਫੋਨ ਕੀਤੇ ਨੂੰ, ਇਹ ਆਈ ਨਹੀਂ, ਹੁਣ ਆਈ ਹੈ ਜੀ। ਹੁਣ ਤਾਂ ਸਾਡੀ ਫਸਲ ਸੁਆਹ ਹੋ ਗਈ। ਅਸੀਂ ਤਾਂ ਟਰੈਕਟਰਾਂ ਨਾਲ ਬੜਾ ਕੋਸ਼ਿਸ਼ ਕੀਤੀ ਭਜਾ ਭਜਾ ਤੇ ਜਾਣੀ।
ਆਪ ਭਜਾਈ ਆ ਟਰੈਕਟਰਾਂ ਨਾਲ।
ਹਾਂਜੀ।
ਜੀ ਕੀ ਨਾਮ ਜੀ?
ਫਾਇਰਮੈਨ ਕਰਮਜੀਤ ਸਿੰਘ ਜੀ।
ਜੀ ਕਰਮਜੀਤ, ਤੁਸੀਂ ਇੱਥੇ ਅੱਜ ਪਹੁੰਚੇ ਆ, ਕੀ ਕੀ ਪੋਜੀਸ਼ਨ ਸੀਗਾ, ਕਿਵੇਂ?
ਇੱਥੇ ਪਹੁੰਚੇ ਜੀ, ਸਾਨੂੰ ਇਤਲਾਹ ਮਿਲੀ ਸੀ ਕਿ ਢੋਲਣਵਾਲ ਪਿੰਡ ਵਿੱਚ ਕਣਕ ਨੂੰ ਅੱਗ ਲੱਗੀ ਹੋਈ ਹੈ ਤੇ ਉਸੇ ਟਾਈਮ ਅਸੀਂ ਜਿਸ ਤਰ੍ਹਾਂ ਸਾਨੂੰ ਇਤਲਾਹ ਮਿਲਦੀ ਹੈ, ਅਸੀਂ ਵਿਦਨ ਇੱਕ ਮਿੰਟ ਦੇ ਵਿੱਚ ਉੱਥੋਂ ਗੱਡੀਆਂ ਸਾਡੀਆਂ ਮੂਵ ਕਰ ਜਾਂਦੀਆਂ।
ਦਸ ਸਤਾਈ।
ਲੋਕਾਂ ਦਾ ਕਹਿਣਾ ਕਿ ਦੋ ਘੰਟੇ ਲੇਟ ਐਂਬੂਲੈਂਸ ਪਹੁੰਚੀ ਹੈ ਫਿਰ ਵੀ।
ਟਾਈਮ ਦੇਖੋ ਭਾਜੀ ਆਪਣੀ ਘੜੀ ਤੇ ਕਿੰਨਾ ਹੋਇਆ।
ਆਹ ਟਾਈਮ ਦੇਖੋ ਜੀ, ਦਸ ਵੱਜ ਕੇ ਸਤਾਈ ਮਿੰਟ ਦੀ ਕਾਲ ਆ।
ਲੋਕ ਤਾਂ ਕਹਿੰਦੇ ਨੇ, ਅਸੀਂ ਤੁਹਾਡੇ ਚੈਨਲ ਦੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਰਸਤੇ ਦੇ ਵਿੱਚ ਜਿਹੜਾ ਜੋਧੇ ਵਾਲ ਬਸਤੀ ਆ, ਉੱਥੇ
ਗਿਆਰਾਂ ਗਿਆਰਾਂ ਵਜੇ ਫਾਇਰ ਕੰਟਰੋਲ ਦਾ ਮੈਸੇਜ ਪਾਤਾ ਜੀ। ਆਹ ਦੇਖੋ,
ਪਤਾ ਕੀ, ਇੱਥੇ ਨੇੜੇ ਜਾਈਏ ਨਾ।
ਜਿਹੜੀ ਟ੍ਰੈਫਿਕ ਆ, ਉਹਨੂੰ ਦੂਰ ਕਰਨ ਦਾ ਹੀਲਾ ਵੀ ਕਰਨਾ ਚਾਹੀਦਾ।
ਨੇੜੇ ਚਾਹੀਦੀ ਭਾਜੀ, ਹੁਣ ਸਾਡਾ ਕੀ ਕਸੂਰ ਹੈ?
ਇਹ ਤੁਸੀਂ ਆਪਣੇ ਚੈਨਲ ਦੇ ਥਰੂ ਉੱਥੇ ਜਾ ਕੇ ਕਵਰੇਜ ਵੀ ਕਰਿਓ ਤੇ ਆਪਣੀ ਘੜੀ ਤੇ ਟਾਈਮ ਦੇਖਿਓ ਤੇ ਇਤਲਾਹ ਦਾ ਟਾਈਮ ਦੇਖ ਕੇ ਜ਼ਰੂਰ ਆਪਣੇ ਚੈਨਲ ਦੇ ਵਿੱਚ ਨਾਲ ਇਹ ਚਲਾਇਓ ਤੇ ਫੇਰ ਲੋਕਾਂ ਦੇ ਕਹਿਣ ਦਾ ਗੱਲ ਦੱਸਿਓ ਦੋ ਘੰਟੇ ਲੇਟ ਆ ਜਾਂ ਅੱਧਾ ਘੰਟਾ ਲੇਟ ਆ।
ਹੁਣ ਅੱਧਾ ਘੰਟਾ ਤਾਂ ਭਾਜੀ ਹੁਣ ਲੱਗੂਗਾ ਹੀ ਲੱਗੂਗਾ ਜਦੋਂ ਰਸ਼ ਆ ਤਾਂ ਯਾਰ। ਲੋਕੀ ਸਾਲੇ ਹਟਦੇ ਹੀ ਨਹੀਂ ਆ। ਆਹ ਦੇਖੋ, ਆਹ ਦਸ ਸਤਾਈ ਤੇ ਕਣਕ ਨੂੰ ਅੱਗ ਲੱਗੀ ਹੈ ਜੀ। ਆਹ ਮੂੰਹ ਤੁਰੰਤ ਆਹ ਫਾਇਰ ਕੰਟਰੋਲ ਗਿਆਰਾਂ ਵਜੇ
ਤੇ ਇੱਥੋਂ ਤੋਂ ਲੈ ਕੇ ਸੁੰਦਰ ਨਗਰ ਫਾਇਰ ਸਟੇਸ਼ਨ ਦਾ ਜਿਹੜਾ ਡਿਸਟੈਂਸ ਆ, ਤੁਹਾਨੂੰ ਪਤਾ ਕਿੰਨਾ?
ਇਹ ਆਇਆ ਸੀ, ਇੱਥੇ ਆਏ ਆ ਤਾਂ ਹੀ ਫਾਇਰ ਕੰਟਰੋਲ।
ਕਿੰਨਾ ਜੀ?
ਭਾਜੀ, ਤੁਸੀਂ ਦੱਸੋ ਕਿੰਨਾ ਵਾ? ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ ਐਜ਼ ਅ ਪੱਤਰਕਾਰ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਇੱਕ ਕੁਐਸਚਨ ਪਿਟ ਆਫ ਕਰ ਰਹੇ ਹਾਂ ਲੋਕਾਂ ਦੇ ਬਿਹਾਫ ਤੇ ਕਿ ਫਾਇਰ ਬ੍ਰਿਗੇਡ ਦੀ ਗੱਡੀ ਦੋ ਘੰਟੇ ਲੇਟ ਆ।
ਆਹ ਗਿਆਰਾਂ ਛੇ ਦਾ ਫਿਰ ਮੈਸੇਜ ਆਇਆ, ਦੇਖੋ
ਤੁਸੀਂ ਮੈਨੂੰ ਦੱਸੋ ਵੀ ਇੱਥੋਂ ਲੈ ਕੇ ਫਾਇਰ ਬ੍ਰਿਗੇਡ ਸੁੰਦਰ ਨਗਰ ਦਾ ਡਿਸਟੈਂਸ ਕਿੰਨਾ ਵਾ?
ਉਹ ਵੀ ਵੀਹ ਕਿਲੋਮੀਟਰ ਹੋਊਗਾ।
ਹਾਂਜੀ, ਵੀਹ ਕਿਲੋਮੀਟਰ ਦੇ ਵਿੱਚ ਗੱਡੀ ਕਿੰਨੇ ਟਾਈਮ 'ਚ ਇੱਥੇ ਪਹੁੰਚ ਜੂਗੀ? ਅੱਧਾ ਘੰਟਾ ਲੱਗਿਆ ਸਾਨੂੰ, ਉਹ ਵੀ ਉਹ ਟ੍ਰੈਫਿਕ ਦੇ ਵਿੱਚੋਂ ਜਿਹਦੇ ਵਿੱਚੋਂ ਅਸੀਂ ਉੱਤਰ ਕੇ ਗੱਡੀ ਤੋਂ ਲੋਕਾਂ ਦੀਆਂ ਮਿੰਨਤਾਂ ਤਰਲੇ ਕਰਕੇ ਅਸੀਂ ਆਉਨੇ ਆ। ਇਹ ਤੁਸੀਂ ਆਪਦੇ ਚੈਨਲ ਦੇ ਥਰੂ ਬਿਲਕੁਲ ਲੋਕਾਂ ਨੂੰ ਅਵੇਅਰ ਨਾਲ ਇਹ ਵੀ ਕਰੋ,
ਅਸਲ ਵਿੱਚ ਨਾ ਇਹ ਜਿਹੜੀ ਨ- ਗੱਡੀ ਹੈ ਨਾ।
ਠੀਕ ਹੈ ਜੀ? ਇਹ ਲੋਕਾਂ ਨੂੰ ਜ਼ਰੂਰ ਤੁਸੀਂ ਆਪਦੇ ਚੈਨਲ ਨਾਲ ਅਵੇਅਰ ਕਰੋ ਕਿ ਜਦੋਂ ਸਾਡੀ ਗੱਡੀ ਨਿਕਲਦੀ ਆ, ਕਿਰਪਾ ਕਰਕੇ ਸਾਨੂੰ ਸਾਈਡ ਦਿੱਤੀ ਜਾਵੇ। ਸਾਨੂੰ ਸਾਈਡ ਕੋਈ ਨਹੀਂ ਦਿੰਦਾ। ਇਹ ਜ਼ਰੂਰ ਕਿਹਾ ਜਾਂਦਾ ਕਿ ਫਾਇਰ ਬ੍ਰਿਗੇਡ ਲੇਟ ਆ ਜੀ। ਭਾਜੀ, ਫਾਇਰ ਬ੍ਰਿਗੇਡ ਲੇਟ ਤਾਂ ਕਹਿ ਸਕਦੇ ਆ ਆਪਾਂ ਜੇ ਫਾਇਰ ਬ੍ਰਿਗੇਡ ਉੱਥੋਂ ਨਿਕਲੀ ਲੇਟ ਆ। ਜੇ ਦਸ ਸਤਾਈ ਦੀ ਸਾਡੀ ਕਾਲ ਹੈਗੀ ਆ ਨਾ, ਤਾਂ ਦਸ ਅਠਾਈ ਨੂੰ ਅਸੀਂ ਬਾਹਰ ਪਹੁੰਚ ਜਾਂਦੇ ਆ ਤੇ ਅੱਜ ਵੀ ਅਸੀਂ ਅੱਧੇ ਘੰਟੇ ਦੇ ਵਿੱਚ ਇੱਥੇ ਆ ਗਏ ਤੇ ਡਿਸਟੈਂਸ ਤੁਸੀਂ ਤੁਹਾਡੇ ਕਹਿਣ ਦੇ ਮੁਤਾਬਕ ਵੀ ਤੇ ਮੇਰੀ ਨੌਲੇਜ ਦੇ ਨਾਲ ਵੀ ਵੀਹ ਕਿਲੋਮੀਟਰ ਦੇ ਆਲਮੋਸਟ ਹੈਗਾ ਵਾ।
ਗਿਆਰਾਂ ਵਜੇ ਇੱਥੇ ਆ ਗਏ।
ਕਿਰਪਾ ਕਰਕੇ ਇਹ ਚੀਜ਼ ਤੁਸੀਂ ਜ਼ਰੂਰ ਅਵੇਅਰ ਕਰੋ ਲੋਕਾਂ ਨੂੰ ਕਿ ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਹੈ ਤਾਂ ਕਿਰਪਾ ਕਰਕੇ ਸਾਨੂੰ ਰਾਸਤਾ ਦਿੱਤਾ ਜਾਵੇ। ਫਿਰ ਆਪਾਂ ਲੋਕਾਂ ਦੇ ਬਿਹਾਫ ਤੇ ਗੱਲ ਕਰਦੇ ਵੀ ਚੰਗੇ ਲੱਗਦੇ ਆ ਤੇ ਸਾਨੂੰ ਵੀ ਵਧੀਆ ਲੱਗੂ ਵੀ ਅਸੀਂ ਕਿਸੇ ਦੀ ਸੇਵਾ ਕੀਤੀ ਹੈ ਜਾਂ ਅਸੀਂ ਕਿਸੇ ਲਈ ਕੰਮ ਕਰ ਰਹੇ ਹਾਂ। ਠੀਕ ਹੈ ਭਾਜੀ, ਹੋਰ ਭਾਜੀ ਕੁਛ?